ਸਤਿ ਸ਼੍ਰੀ ਅਕਾਲ ਦੋਸਤੋ, ਬੜਾ ਦਿਲਚਸਪ ਪਹਿਲੂ ਇੱਕ ਅਸੀਂ ਆਪਾਂ ਆਮ ਤੌਰ ਤੇ ਦੇਖਦੇ ਹਾਂ, ਸਾਨੂੰ ਹੁੰਦਾ ਵੀ ਕੰਪਨੀਆਂ ਦੀ ਆਪਸ 'ਚ ਬਣਦੀ ਕੋਈ ਨਹੀਂ। ਜੀਓ ਵਾਲਿਆਂ ਨੂੰ ਲੈ ਕੇ ਲੱਗਿਆ ਸੀ ਵੀ ਸਾਰੀ ਕੰਪਨੀਆਂ ਦੇਖੋ, ਪਹਿਲਾਂ ਤਾਂ ਇਹ ਆਇਆ ਵੀ ਕਿਵੇਂ ਜੀਓ ਨੂੰ ਘੇਰਨ ਲੱਗੀਆਂ ਨੇ, ਯਾਰ ਜੇ ਫ੍ਰੀ ਦਿੰਦਾ ਪਲਾਨ ਦੇ ਦੇਣ ਤਾਂ ਫਿਰ ਤੁਹਾਨੂੰ ਕੀ ਦਿੱਕਤ ਹੈ, ਇਹ ਲੋਕ ਕਹਿੰਦੇ ਹੁੰਦੇ ਸੀਗੇ। ਫਿਰ ਗੱਲ ਇਹ ਆਈ ਕਿ ਬਈ ਜੀਓ ਹੀ ਸਭ ਤੋਂ ਸਸਤਾ ਦਿੰਦਾ ਹੈਗਾ। ਹੁਣ ਜੀਓ ਦੇ ਵੀ ਹਾਲਾਤ ਇਹ ਆ ਗਏ ਕਿ ਸਾਨੂੰ ਉੱਥੇ ਜੀ ਕੰਮ ਠੋਕ ਰਿਹਾ। ਤੇ ਹੁਣ ਤੁਸੀਂ ਦੇਖੋ ਵੀ ਜਿਵੇਂ ਅਗਲਾ ਕਹਿੰਦਾ ਹੁੰਦਾ, ਆਮ ਲੋਕਾਂ ਦੀ ਗੱਲ ਆਉਂਦੀ ਹੈ ਤੇ ਸ਼ਿਕਾਰ ਵੀ ਲੋਕਾਂ ਨੂੰ ਹੋਣਾ ਪੈਂਦਾ ਹੈ। ਵੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਫਾਇਦਾ ਕੌਣ ਕਮਾਉਂਦਾ ਹੈ? ਕੰਪਨੀਆਂ। ਅੱਜ ਨਹੀਂ ਤਾਂ ਕੱਲ੍ਹ ਕੰਪਨੀਆਂ ਵਾਲੇ ਆਪਸ 'ਚ ਸਲਾਹ ਵਾਲੀ ਕਰ ਹੀ ਲੈਂਦੇ ਨੇਗੇ। ਹੁਣ ਥੋੜ੍ਹੀ ਜਿਹੀ ਡਾਟਾ ਤੇ ਨਿਗਾਹ ਮਾਰਦੇ ਆ। ਕੁਝ ਦਿਨ ਪਹਿਲਾਂ ਤਕਰੀਬਨ 4-5 ਜੁਲਾਈ ਦੇ ਕੋਲੇ ਹੈ ਜਿਹੜਾ ਉਹ ਜਿਹੜਾ ਸੁਰਜੇਵਾਲੇ ਹੋਰਾਂ ਨੇ ਇੱਕ ਡਿਟੇਲ ਜਾਰੀ ਕਰੀ ਸੀਗੀ। ਉਹ ਡਿਟੇਲ ਦੇ ਕੁਝ ਅੰਸ਼ ਤੁਹਾਨੂੰ ਮੈਂ ਦੱਸਦਾ, ਬੜੇ ਇੰਟਰਸਟਿੰਗ ਨੇ। ਖੈਰ, ਹੁਣ ਆਮ ਤੌਰ ਤੇ ਤਾਂ ਗੱਲ ਇਹ ਹੁੰਦੀ ਹੈ ਵੀ ਚੰਗੀ ਚੀਜ਼ ਕਰਦੇ ਹਾਂ ਉਦੋਂ ਮੋਦੀ ਜੀ ਦੀ ਤਾਰੀਫ ਵੀ ਬਹੁਤ ਕਰਦੇ ਹਾਂ, ਸਰਕਾਰ ਦੀ ਕੁੱਲ ਮਿਲਾ ਕੇ, ਪਰ ਜਦੋਂ ਇਹੋ ਜਿਹੇ ਫੈਕਟ ਆਉਂਦੇ ਨੇ ਫਿਰ ਐਂ ਹੁੰਦਾ ਯਾਰ ਵੀ ਜਨਤਾ ਹੀ ਲੁੱਟੀ ਜਾ ਰਹੀ ਹੈਗੀ। ਲੁੱਟਣ ਦਾ ਭਾਵ ਇਹ ਨਹੀਂ ਹੈਗਾ ਵੀ ਠੀਕ ਹੈ ਵੀ ਪੈਸੇ ਦੇਖੋ ਕੰਪਨੀਆਂ ਸਾਰੀਆਂ ਚਲਾਉਣ ਵਾਸਤੇ ਬੈਠੀਆਂ ਨੇਗੀਆਂ, ਪੈਸੇ ਉਹਨਾਂ ਨੇ ਵੀ ਕਮਾਉਣੇ ਨੇ, ਅੱਗੇ EMPLOYEE ਰੱਖੇ ਹੋਏ ਨੇ। ਪਰ ਗੱਲ ਇਹ ਹੈ ਵੀ ਸਿਰਫ ਤਿੰਨ ਕੰਪਨੀਆਂ ਨੇ ਐਡੀ ਵੱਡੀ ਮੋਨੋਪੋਲੀ ਖੜ੍ਹੀ ਕਰ ਲਈ। ਪਹਿਲਾਂ ਲੋਕ ਜੀਓ ਨੂੰ ਪਿੱਟਦੇ ਰਹੇ ਤੇ ਬਾਕੀ ਕੰਪਨੀਆਂ ਵੀ ਇਹ ਗੱਲ ਦਿਖਾਉਂਦੀਆਂ ਸੀ ਵੀ ਦੇਖੋ ਜੀ ਅਸੀਂ ਤਾਂ ਕਿਤੇ ਰਹੇ ਨਾ, ਕੱਲ੍ਹ ਨੂੰ ਫਿਰ ਕੰਪੀਟੀਸ਼ਨ ਹੋ ਜੂ, ਨਾ ਹੋਇਆ ਤਾਂ ਫਿਰ ਆਖਰ ਕੱਲੀ ਜੀਓ ਗ੍ਰੈਬ ਕਰ ਲੂਗੀ, ਉਦੋਂ ਬਾਅਦ ਦੇ ਵਿੱਚ ਆਪਦੇ ਮਨ ਚਾਹੇ ਰੇਟ ਲਾਊਗੀ। ਤੇ ਬਈ ਜਦੋਂ ਹੁਣ ਤੁਹਾਡੀ ਸਕੀਮ ਬਣ ਗਈ ਤੇ ਹੁਣ ਤੁਸੀਂ ਕੀ ਕਰ ਰਹੇ ਹੋ? ਤਿੰਨ ਕੰਪਨੀਆਂ ਦੇ ਤੁਸੀਂ ਡਾਟੇ ਸੁਣਿਓ, ਉਦੋਂ ਬਾਅਦ ਦੇ ਵਿੱਚ ਤੁਸੀਂ ਖੁਦ ਡਿਸਾਈਡ ਕਰੋਗੇ ਕਿ ਆਖਰ ਕੀ ਇਹ ਚੀਜ਼ ਮੋਨੋਪੋਲੀਆਂ ਦੇ ਸਾਰੇ ਕੰਪਨੀਆਂ ਆਖਰ ਰਲ ਮਿਲ ਕੇ ਕਿਵੇਂ ਕੰਮ ਚਲਾਉਂਦੀਆਂ ਨੇ। ਹੁਣ ਤੁਸੀਂ ਡਾਟੇ ਸੁਣ ਲਓ ਕਿ ਤਿੰਨ ਦੇਸ਼ ਦੀਆਂ ਕੰਪਨੀਆਂ ਨੇ ਜਿਹੜੀਆਂ ਕਿਸ ਤਰ੍ਹਾਂ ਦੇ ਨਾਲ ਆਪਸੀ ਸਲਾਹਵਾੜੀ ਦੇ ਨਾਲ ਲੋਕਾਂ ਤੋਂ ਚੰਗਾ ਪੈਸਾ ਕਮਾ ਰਹੀਆਂ ਨੇਗੀਆਂ। ਇਹਨਾਂ ਦੇ ਵਿੱਚ Jio, Airtel, Vodafone India, Vodafone Idea ਕਹਿ ਲਈਏ ਜਾਂ ਇਹ ਵੋਡਾਫੋਨ ਆਈਡੀਆ, ਜੀਓ, ਏਅਰਟੈਲ ਨੇ ਜਿਹੜੀਆਂ ਆਪਦੇ ਆਪਦੇ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ ਪਹਿਲੇ ਨੰਬਰ ਤੇ ਜੀਓ ਆਉਂਦੀ ਹੈ ਜਿਹਦੇ ਕੋਲ ਸਭ ਤੋਂ ਜ਼ਿਆਦਾ 48 ਕਰੋੜ ਯੂਜ਼ਰ ਹੈ। ਉਦੋਂ ਬਾਅਦ ਏਅਰਟੈਲ ਆਉਂਦੀ ਹੈ ਜਿਹਦੇ ਕੋਲ 39 ਕਰੋੜ, 39 ਕਰੋੜ ਯੂਜ਼ਰ ਹੈ। ਫਿਰ ਆਉਂਦੀ ਹੈ ਵੋਡਾਫੋਨ ਆਈਡੀਆ ਜਿਹਦੇ ਕੋਲੇ 22 ਕਰੋੜ 37 ਲੱਖ ਯੂਜ਼ਰ ਹੈ ਤੀਸਰੇ ਨੰਬਰ ਤੇ। ਹੁਣ ਜੇ ਤੁਸੀਂ ਟੋਟਲ ਲਾਓ ਤਾਂ ਟੋਟਲ ਜਿਹੜਾ ਯੂਜ਼ਰ ਹੈਗਾ ਇਹਨਾਂ ਕੰਪਨੀਆਂ ਦੇ ਕੋਲੇ 109 ਕਰੋੜ ਆ। ਤੇ ਜੇ ਊਂ ਲਾਓ ਜਿਹੜਾ ਟੋਟਲ ਯੂਜ਼ ਕਰ ਰਿਹਾ ਇਸ ਟਾਈਮ ਮੋਬਾਈਲ, ਇਹ ਸਾਰਾ ਡਾਟਾ ਉਹਨਾਂ ਨੇ ਦੱਸਿਆ ਸੁਰਜੇਵਾਲਾ ਨੇ ਵੀ ਇਹ ਟਰਾਈ ਨੇ ਜਿਹੜਾ ਜਾਰੀ ਕਰਿਆ ਹੈ ਉਹਦੇ ਬਿਹਾਫ ਤੇ ਹੈ, ਕਿਉਂਕਿ ਟਰਾਈ ਨੇ 23 ਅਪ੍ਰੈਲ 2024 ਨੂੰ ਇਹ ਡਾਟਾ ਜਾਰੀ ਕਰਿਆ ਸੀ, 21 ਦਸੰਬਰ 2023 ਤੱਕ ਦਾ ਇਹ ਡਾਟਾ ਹੈ। ਤੇ ਟੋਟਲ ਕਹਿੰਦੇ 119 ਕਰੋੜ ਲੋਕ ਨੇ ਜਿਹੜੇ ਮੋਬਾਈਲ ਯੂਜ਼ਰ ਨੇਗੇ, 10 ਕਰੋੜ ਰਹਿ ਗਏ ਬਾਕੀ। ਹੁਣ ਕਿਸੇ ਕੰਪਨੀ ਦੀ ਲਾ ਲਓ ਜਿਵੇਂ BSNL, MTNL, ਇਹਨਾਂ ਦੇ ਕੋਲੇ, ਯਾਨੀ ਕਿ ਕਿੰਨਾ ਛੋਟਾ ਦਾਇਰਾ ਇਹਨਾਂ ਦੇ ਕੋਲੇ ਰਹਿ ਗਿਆ। ਹੁਣ ਉਦੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਕਹਿੰਦੇ ਟਰਾਈ ਨੇ ਇਹ 23 ਅਪ੍ਰੈਲ 2024 ਨੂੰ ਡਾਟਾ ਜਾਰੀ ਕਰਿਆ 21 ਦਸੰਬਰ 2023 ਤੱਕ ਦਾ। ਇਹਦੇ ਵਿੱਚ ਜੇ ਤੁਸੀਂ ਹੁਣ ਦੇਖੋ ਤਾਂ ਜਿਹੜਾ ਇੱਕ ਇਹ ਵੀ ਦੱਸਿਆ ਵੀ ਐਵਰੇਜ ਮੰਥਲੀ ਕਿੰਨਾ ਪੈਸਾ ਇਹ ਕੰਪਨੀਆਂ ਕਮਾਉਂਦੀਆਂ ਨੇ ਆਪਦੇ ਇੱਕ ਬੰਦੇ ਤੋਂ। ਹੁਣ ਜੇ Jio ਦੀ ਗੱਲ ਕਰ ਲਈਏ ਆਪਾਂ, ਤਾਂ ਤਕਰੀਬਨ ਕਹਿੰਦੇ ਇਹ ਇੱਕ ਬੰਦੇ ਤੋਂ, ਯਾਨੀ ਕਿ ਸਾਰੀ ਕੰਪਨੀਆਂ, Jio ਦੀ ਬਾਅਦ ਚ ਕਰੂੰਗਾ ਮੈਂ ਗੱਲ, ਉਹਦੇ 'ਚ 152.55 ਪੈਸੇ, ਯਾਨੀ ਕਿ 152 ਰੁਪਏ 55 ਪੈਸੇ ਪਰ ਪਰਸਨ ਐਵਰੇਜ ਮੰਥਲੀ ਇਹ ਇੱਕ ਬੰਦੇ ਤੋਂ ਕਮਾਉਂਦੀਆਂ ਨੇਗੀਆਂ। ਕਿੱਡਾ ਵੱਡਾ ਡਾਟਾ ਹੋ ਗਿਆ। 27 ਜੂਨ 2024 ਨੂੰ Jio ਐਲਾਨ ਕਰਦੀ ਹੈ ਵੀ ਅਸੀਂ 12 ਤੋਂ 27% ਤੱਕ ਉਹਨਾਂ ਨੇ ਜਿਹੜਾ ਆਪਦੀ ਜਿਹੜੀ ਹੈ ਰੇਟ ਵਧਾਤੇ ਪਲਾਨਾਂ ਦੇ, ਜਿਹੜਾ ਇਨ ਐਵਰੇਜ ਜੇ ਤੁਸੀਂ ਸਾਰੇ ਪਲਾਨਾਂ ਦੀ ਗੱਲ ਕਰੋ ਤਾਂ ਕਹਿੰਦੇ 20% ਬਣਦਾ। ਉਦੋਂ ਬਾਅਦ ਇਹ ਇਹਨਾਂ ਦਾ 155 ਵਾਲਾ ਪਲਾਨ ਹੈ ਜਿਹੜਾ ਸਭ ਤੋਂ ਜ਼ਿਆਦਾ ਚੱਲਦਾ ਹੈ, 25 ਤੋਂ 30 ਕਰੋੜ ਕਹਿੰਦੇ ਬੰਦਾ ਉਹਨੂੰ ਯੂਜ਼ ਕਰ ਰਿਹਾ ਤੇ 22% ਇਨਕਰੀਜ਼ ਇਹਦੇ 'ਚ ਵੀ ਹੋ ਗਿਆ। ਫਿਰ ਉਦੋਂ ਬਾਅਦ ਤੁਸੀਂ ਦੇਖੋ ਇੰਟਰਸਟਿੰਗ ਫੈਕਟ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਿਆ ਬਈ 27 ਜੂਨ ਨੂੰ ਤਾਂ ਇਹਨਾਂ ਨੇ ਐਲਾਨ ਕਰਿਆ, 3 ਜੁਲਾਈ ਨੂੰ ਲਾਗੂ ਹੋਣਾ ਸੀਗਾ। ਉਦੋਂ ਬਾਅਦ 28 ਜੂਨ ਨੂੰ ਅਗਲੇ ਦਿਨ ਹੀ Airtel ਜਾਰੀ ਕਰਦੀ ਹੈ, ਆਪਦੇ ਰੇਟ ਵਧਾ ਦਿੰਦੀ ਹੈ, ਉਹ 11 ਤੋਂ 21% ਵਧਾ ਦਿੰਦੀ ਹੈ। ਲਗਭਗ ਐਵਰੇਜ ਹੈ ਜਿਹੜਾ ਉਹ ਸਾਰਿਆਂ ਦੇ ਜੇ ਲਾਈਏ ਤਾਂ 15% ਵਧਾ ਦਿੰਦੀ ਹੈ। 29 ਜੂਨ ਨੂੰ ਅਗਲੇ ਦਿਨ ਤਿੰਨੇ ਤਰੀਕਾਂ 'ਚ ਅਲੱਗ-ਅਲੱਗ, 29 ਜੂਨ ਨੂੰ Vodafone Idea ਵਧਾ ਦਿੰਦੀ ਹੈ, Vodafone Idea ਵਾਲੇ ਵਧਾ ਦਿੰਦੇ ਨੇ 10 ਤੋਂ ਲੈ ਕੇ 24%, ਜਿਹੜਾ ਐਵਰੇਜ 16% ਬਣਦਾ ਹੈ। ਯਾਨੀ ਕਿ ਤੁਸੀਂ ਦੇਖੋ ਇਫੈਕਟਡ ਡੇਟ ਕਿਸੇ ਦੀ 3 ਜੁਲਾਈ ਸੀ, 4 ਜੁਲਾਈ ਸੀ, ਯਾਨੀ ਕਿ ਰੇਟ ਵਧਾਤੇ ਇਹਨਾਂ ਨੇ, Jio ਨੇ ਵਧਾਤੇ 27 ਤਰੀਕ ਨੂੰ, ਉਦੋਂ ਬਾਅਦ 28 ਤਰੀਕ ਨੂੰ ਵਧਾਤੇ Airtel ਨੇ, 29 ਜੂਨ ਨੂੰ ਵਧਾਤੇ Vodafone Idea ਨੇ, ਤੇ ਇਫੈਕਟਡ ਡੇਟ ਯਾਨੀ ਕਿ ਸ਼ੁਰੂਆਤ 3 ਜਾਂ 4 ਜੁਲਾਈ। ਹੁਣ ਗੱਲ ਇਹ ਹੈ ਵੀ ਇਹ ਤਿੰਨ ਕੰਪਨੀਆਂ ਹੀ ਡਿਸਾਈਡ ਕਰ ਰਹੀਆਂ ਨੇ ਹੁਣ ਕਿਵੇਂ ਸਿਸਟਮ ਚੱਲੂਗਾ। ਇਹ ਤਿੰਨੇ ਕੰਪਨੀਆਂ ਜਦੋਂ ਰਲ ਕੇ ਰੇਟ ਵਧਾਉਣਗੀਆਂ ਤਾਂ ਜ਼ਾਹਿਰ ਜਿਹੀ ਗੱਲ ਆ ਤੁਹਾਨੂੰ ਮਜਬੂਰਨ ਵਸ਼ ਲੈਣਾ ਪਊਗਾ। ਇਸੇ ਲਈ ਕਹਿੰਦੇ ਨੇ ਵੀ BSNL ਨੂੰ ਸਟਰੋਂਗ ਕਰਨਾ ਜ਼ਰੂਰੀ ਹੈ ਤੇ BSNL ਨੂੰ ਲੈ ਕੇ ਪਿੱਛੇ ਜੇ ਕਾਫੀ ਮੁਹਿੰਮਾਂ ਵੀ ਚੱਲੀਆਂ ਸੀ, ਹੁਣ ਵੀ ਚੱਲ ਰਹੀਆਂ ਨੇ। ਹਜੇ ਵੀ ਲੋਕਾਂ ਨੂੰ ਸੰਭਲਣਾ ਹੋਊਗਾ ਵੀ ਇੰਨਾ ਜ਼ਿਆਦਾ ਜਦੋਂ ਤੁਸੀਂ ਇੱਕ ਪ੍ਰਾਈਵੇਟ ਕੰਪਨੀਆਂ ਦੇ ਪਲਾਨਸ ਦੇ ਲਾਲਚ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਇੱਕ ਦਿਨ ਸਾਡੇ ਲਈ ਹੀ ਮੁਸੀਬਤ ਬਣ ਸਕਦੀ ਹੈ। ਬਾਕੀ ਗੱਲ ਠੀਕ ਹੈ ਵੀ ਕੰਪਨੀਆਂ ਨੇ ਕਮਾਉਣਾ ਵੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਬਾਕੀ ਤੁਸੀਂ ਕੀ ਸੋਚਦੇ ਹੋ, ਤੁਸੀਂ ਵੀ ਆਪਦੀ ਰਾਏ ਸਾਂਝੀ ਕਰਿਓ।